ਸੋਮਾ ਦੇਵੀ ਇੰਸਾਂ
ਸਤਿਗੁਰੂ ਤੇਰਾ ਹੀ ਆਸਰਾ।
ਨੇਤਰਦਾਨੀ ਮਾਤਾ ਸੋਮਾ ਦੇਵੀ ਇੰਸਾਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ
ਸਤਿਗੁਰੂ
ਸਰੀਰ
ਅਮਰ ਰਹੇ, ਅਮਰ ਰਹੇ।
ਤੇਰਾ ਹੀ
ਨੇਤਰਦਾਨੀ ਮਾਤਾ ਸੋਮਾ ਦੇਵੀ ਇੰਸਾਂ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਸੋਮਾ ਦੇਵੀ ਇੰਸਾਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ
ਧੰਨ ਧੰਨ ਸਤਿਗੁਰੂ।
ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਬਾਬੂ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੇਵਲ ਸਤਿਗੁਰੂ ਜੀ ਤੁਮਾਰੇ।
ਸਤਿਗੁਰੂ ਤੇਰਾ ਹੀ ਆਸਰਾ।
ਸੋਮਾ ਦੇਵੀ ਇੰਸਾਂ
ਅਮਰ ਰਹੇ, ਅਮਰ ਰਹੇ।
ਧੰਨ ਧੰਨ ਸਤਿਗੁਰੂ
ਨੇਤਰਦਾਨੀ ਮਾਤਾ ਸੋਮਾ ਦੇਵੀ ਇੰਸਾਂ।
ਅਮਰ ਰਹੇ, ਅਮਰ ਰਹੇ।
ਤੇਰਾ ਹੀ
ਸਰੀਰਦਾਨੀ ਮਾਤਾ ਸੋਮਾ ਦੇਵੀ ਇੰਸਾਂ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਸੋਮਾ ਦੇਵੀ ਇੰਸਾਂ।
ਅਮਰ ਰਹੇ, ਅਮਰ ਰਹੇ।
ਮਾਤਾ ਜੀ ਤੇਰਾ ਨਾਮ ਰਹੇਗਾ,
ਸਤਿਗੁਰੂ ਤੇਰਾ ਹੀ
जब तक सूरज जब तक सूरज चांद रहेगा,
ਨਾਮ ਰਹੇਗਾ, ਮਾਤਾ ਜੀ ਤੇਰਾ ਨਾਮ ਰਹੇਗਾ।
ਸਤਿਗੁਰੂ ਤੇਰਾ
सबकी जुबान पे एक ही नाम,
ਸ਼ਾਹ ਸਤਨਾਮ, ਸ਼ਾਹ ਸਤਨਾਮ,
ਹੀ
सबकी जुबान पे एक ही नाम,
ਸ਼ਾਹ ਸਤਨਾਮ, ਸ਼ਾਹ ਸਤਨਾਮ,
सबकी जुबान पे एक ही नाम,
ਸ਼ਾਹ ਸਤਨਾਮ, ਸ਼ਾਹ ਸਤਨਾਮ।
ਮਾਤਾ ਸੋਮਾ ਦੇਵੀ ਇੰਸਾਂ
ਸਤਿਗੁਰੂ ਤੇਰਾ ਹੀ
ਅਮਰ ਰਹੇ, ਅਮਰ ਰਹੇ।
ਸ਼ਰੀਰ ਦਾਨੀ ਮਾਤਾ ਸੋਮਾ ਦੇਵੀ ਇੰਸਾਂ
ਅਮਰ ਰਹੇ, ਅਮਰ ਰਹੇ।
ਸ਼ਰੀਰ ਦਾਨੀ ਮਾਤਾ ਸੋਮਾ ਦੇਵੀ ਇੰਸਾਂ
ਅਮਰ ਰਹੇ, ਅਮਰ ਰਹੇ।
जब तक सूरज चांद रहेगा।
ਸਤਿਗੁਰੂ
जब तक सूरज चांद रहेगा,
ਆਸਰਾ।
सबकी जुबान पे एक ही नाम,
ਸਤਿਗੁਰੂ ਤੇਰਾ ਹੀ
ਸ਼ਾਹ ਸਤਨਾਮ,
एक ही नाम,
ਸ਼ਾਹ ਸਤਨਾਮ, ਸ਼ਾਹ ਸਤਨਾਮ।
सबकी जुबान पे एक ही नाम।
ਮੈਂ ਭਰਮਾਂ ਤੋਂ ਉੱਠ ਕੇ
ਧੰਨ ਧੰਨ ਸਤਿਗੁਰੂ
ਜੋ ਇਹ ਸਰੀਰ ਹੈ, ਇਹ ਮਿੱਟੀ ਹੈ। ਜਦੋਂ ਆਪਾਂ ਸੰਸਕਾਰ ਕਰ ਦਿੰਦੇ ਆ, ਅਗਨੀ ਭੇਟ ਕਰ ਦਿੰਦੇ ਆ, ਤਾਂ ਇਹ ਸਰੀਰ ਮਿੱਟੀ ਹੈ। ਡੇਰਾ ਸੱਚਾ ਸੌਦਾ ਵਿਖੇ ਕਾਫੀ ਸਾਲ ਪਹਿਲਾਂ
ਧੰਨ
ਬਹੁਤ ਵੱਡੇ ਵੱਡੇ ਡਾਕਟਰ ਮੈਡੀਕਲ ਕਾਲਜਾਂ ਦੇ ਵਿੱਚ
ਤੇਰਾ ਹੀ
ਸ਼ਹਿਨਸ਼ਾਹੀ ਨੂੰ ਮਿਲਦੇ ਰਹਿੰਦੇ ਆ, ਰੂਬਰੂ ਹੁੰਦੇ ਰਹਿੰਦੇ ਸੀ। ਤਾਂ ਉਹਨਾਂ ਨੇ ਇਹ ਮੰਗ ਰੱਖੀ ਸੀ
ਸਤਿਗੁਰੂ
ਵੀ ਜਦੋਂ ਵੀ ਅਸੀਂ ਕੋਈ ਰਿਸਰਚ ਕਰਦੇ ਆਂ ਜਾਂ ਨਵੇਂ ਬੱਚੇ ਡਾਕਟਰ ਬਣਦੇ ਆ ਜਾਂ ਸਾਡੀਆਂ ਬੱਚੀਆਂ ਭੈਣਾਂ ਡਾਕਟਰ ਬਣਦੀਆਂ, ਪੰਛੀਆਂ, ਡੱਡੂ ਵਗੈਰਾ ਜਾਂ ਜਾਨਵਰਾਂ ਦੇ ਉੱਪਰ ਇਹ ਰਿਸਰਚ ਕਰਨੀ ਪੈਂਦੀ ਸੀ, ਤਾਂ ਕਾਫੀ ਸਮਾਂ ਲੱਗਦਾ ਸੀ। ਤਾਂ ਸ਼ਹਿਨਸ਼ਾਹੀ ਨੇ ਸਾਧ ਸੰਗਤ ਦੇ ਨਾਲ
ਸਤਿਗੁਰੂ ਤੇਰਾ ਹੀ
ਇਹ ਰਾਏ ਸਾਂਝੀ ਕੀਤੀ, ਤਾਂ ਸਾਧ ਸੰਗਤ ਤੋਂ ਹੱਥ ਖੜੇ ਕਰਵਾਏ ਗਏ। ਤਾਂ
जीवन मुझ पर भार बने, चाहे मौत रे रह जा हो, चाहे चारों ओर अंधेरा हो, पर मन ना डगमग मेरा। चरणों में मिलता है साचा सुख केवल सतगुरु जी तुम्हारे चरणों।
ਜੋ ਬਾਈ ਭੂਸ਼ੀ ਜਾਂਦੇ ਪਿਤਾ ਜੀ ਸੀ, ਉਹਨਾਂ ਦੀ ਵੀ ਇਹੀ ਅੰਤਿਮ ਇੱਛਾ ਸੀ, ਉਹਨਾਂ ਦਾ ਵੀ ਇਹ ਸਰੀਰ ਦਾਨ ਕੀਤਾ ਗਿਆ ਸੀ। ਸੋ ਇਸ ਪਰਿਵਾਰ ਦੇ ਵਿੱਚੋਂ ਵੀ।
ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ
ਹਾਂਜੀ, ਇਹ ਜਿਹੜਾ ਅੱਜ ਦੇ ਰੀਤੀ ਰਿਵਾਜ ਮੁਤਾਬਕ ਜਿਹੜਾ ਸਰੀਰ ਹੈ ਤਕਰੀਬਨ ਫੂਕ ਦਿੱਤਾ ਜਾਂਦਾ ਹੈ, ਤੇ ਮਾਤਾ ਜੀ ਦਾ ਸਰੀਰ ਇਹ ਤੁਸੀਂ ਕਿੱਥੇ ਭੇਜ ਰਹੇ ਹੋ?
ਧੰਨ ਧੰਨ ਸਤਿਗੁਰੂ ਜੀ ਆਸਰਾ।
ਸਤਿਗੁਰੂ ਤੇਰਾ ਹੀ
ਦੇਖੋ ਜੀ, ਇਹ ਡੇਰਾ ਸੱਚਾ ਸੌਦਾ ਦੀ ਜੋ ਮੁਹਿੰਮ ਹੈ, ਬਹੁਤ ਹੀ ਇਹ ਸ਼ਲਾਘਾਯੋਗ ਹੈ। ਜਿਹੜਾ ਸਾਡਾ ਅੱਜ ਸੋਮਾ ਦੇਵੀ ਜੀ ਇੰਸਾਂ ਦਾ ਨੇਤਰਦਾਨੀ, ਸਰੀਰਦਾਨੀ ਮਾਤਾ ਜੀ ਦਾ ਜੋ ਸਰੀਰ ਗਿਆ, ਇਹ ਦੇਹਰਾਦੂਨ ਮੈਡੀਕਲ ਕਾਲਜ ਨੂੰ ਦਾਨ ਦਿੱਤਾ ਗਿਆ। ਜੋ ਡੇਰਾ ਸੱਚਾ ਸੌਦਾ ਦੀ ਰੀਤ ਮੁਤਾਬਕ ਜੋ ਮੇਰੇ ਰਹਿਬਰ ਦਾਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਜੋ ਸਾਨੂੰ ਸੇਧ ਦਿੱਤੀ, ਉਹਦੇ ਮੁਤਾਬਕ ਅੱਜ ਜੋ ਪਰਿਵਾਰ ਦੀ ਸਹਿਮਤੀ ਦੇ ਮੁਤਾਬਕ ਪਹਿਲਾਂ ਨੇਤਰਦਾਨ ਦਿੱਤੇ ਗਏ, ਉਸ ਤੋਂ ਬਾਅਦ ਜੋ ਬਾਡੀ ਹੈ, ਸਰੀਰ ਹੈ, ਜਲਾਉਣ ਦੀ ਬਜਾਏ, ਅੱਗ ਲਾਉਣ ਦੀ ਬਜਾਏ, ਸੋ ਜੋ ਰਿਸਰਚ ਕੇਂਦਰ ਹੈ ਆਪਣਾ ਦੇਹਰਾਦੂਨ, ਉੱਥੇ ਭੇਜ ਬਾਡੀ ਦਿੱਤੀ ਗਈ ਹੈ। ਸੋ ਇਹੀ ਮੁਹਿੰਮ ਸੀ ਜੀ ਅੱਜ।
ਤਕਰੀਬਨ ਕਿੰਨਵਾਂ ਸਰੀਰ ਦਾਨ ਹੈ ਜੀ ਇਹ?
ਦੇਖੋ ਜੀ, ਪੂਰੇ ਜੈਤੋ ਬਲਾਕ ਦਾ ਇਹ ਸਤਾਰਵਾਂ ਸਰੀਰ ਦਾਨ ਹੈ ਜੀ। ਸੋ ਇਸ ਵਿਨੋਦ ਕੁਮਾਰ ਜੀ ਜੋ ਸਾਡੇ ਪ੍ਰੇਮੀ ਹੈ, ਸ਼ਾਰਟਕਟ ਦੇ ਵਿੱਚ ਭੂਸ਼ੀ ਕਿਹਾ ਜਾਂਦਾ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਤੀਜਾ ਸਰੀਰ ਦਾਨ ਹੈ।
ਮਾਤਾ ਦਾ ਕੀ ਨਾਮ ਹੈ ਜੀ?
ਸੋਮਾ ਦੇਵੀ ਇੰਸਾਂ।
ਸੋਮਾ ਦੇਵੀ ਇਨਸਾਨ ਅਮਰ ਰਹੇ, ਅਮਰ ਰਹੇ। ਨੇਤਰਦਾਨੀ ਮਾਤਾ ਸੋਮਾ।
ਸਤਿਗੁਰੂ ਤੇਰਾ ਹੀ
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।